ਅੱਜ ਅਸੀਂ ਇੱਥੇ ਸਾਡੇ ਅ, ਫਤਿਹਗੜ੍ਹ ਸਾਹਿਬ ਦੇ ਨਾਲ ਲੱਗਦੇ ਇਲਾਕੇ ਦੇ ਵਿੱਚ ਆਦਮਪੁਰ ਪਿੰਡ ਦੇ ਨਾਲ ਜਿਹੜੇ ਰਕਬੇ ਦੇ ਵਿੱਚ ਇੱਕ ਭਾਰਤਮਾਲਾ ਪ੍ਰੋਜੈਕਟ ਆ ਜਿਹੜਾ ਉਹ ਨਿਕਲ ਰਿਹਾ, ਔਰ ਉੱਥੇ ਜਿਹੜੇ ਕੰਮਕਾਰ ਕਰਦੇ ਕਾਮਿਆਂ ਤੋਂ ਗਲ ਜਿਹੜੀ ਇੱਥੇ ਵੈਲਡਿੰਗ ਕਰਦਿਆਂ ਤੋਂ ਇੱਥੇ ਜਿਹੜੀ ਇੱਕ ਅੱਗ ਦੀ ਚੰਗਿਆੜੀ ਨਾਲ ਅੱਗ ਸ਼ੁਰੂ ਹੋਈ, ਜਿਹਦੇ ਨਾਲ ਸਾਡੇ ਇਲਾਕੇ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ। ਖਾਸ ਤੌਰ ਤੇ ਅ, ਇਸ ਪਿੰਡ ਦੇ ਵਿੱਚ ਜਿੱਥੋਂ ਅੱਗ ਸ਼ੁਰੂ ਹੋਈ, ਜਿੱਥੇ ਦੋ ਕਿਸਾਨਾਂ ਦੀ ਕਣਕ ਆ ਜਿਹੜੀ ਉਹ ਜਲ ਕੇ ਸੁਆਹ ਹੋਈ, ਕਿਸ ਇੱਕ ਕਿਸਾਨ ਦਾ ਇੱਕ ਏਕੜ, ਇੱਕ ਦੀ ਪੰਜ ਕਨਾਲ ਹੈ, ਔਰ ਉਹਦੇ ਨਾਲ ਹਜ਼ਾਰਾਂ ਸੈਂਕੜੇ ਏਕੜ ਜਿਹੜੇ ਇੱਥੋਂ ਜਿਹੜੇ ਕਰਚੇ ਜਿਨ੍ਹਾਂ ਦੀ ਅਜੇ ਤੂੜੀ ਬਣਨੀ ਸੀ, ਉਹ ਜਿਹੜੇ ਨੁਕਸਾਨੇ ਗਏ, ਉਹ ਸੜ ਕੇ ਸੁਆਹ ਹੋ ਗਏ। ਔਰ ਜਿਹੜੇ ਕਿਸਾਨਾਂ ਦੇ ਵਿੱਚ ਟਰੈਕਟਰ, ਤੂੜੀ ਵਾਲੀਆਂ ਮਸ਼ੀਨਾਂ ਜਾਂ ਕੰਬਾਈਨਾਂ ਚੱਲਦੀਆਂ ਸੀ, ਉਹਨਾਂ ਨੇ ਭਜਾ ਕੇ ਵਿੱਚੋਂ ਕੱਢੀਆਂ। ਔਰ ਇਹਦੇ ਨਾਲ ਲੱਗਦੀ ਜਿਹੜੇ ਸਰਹੰਦ ਨਹਿਰ ਹੈ, ਉਹ ਨਹਿਰ ਦੇ ਨਾਲ ਨਾਲ ਜਿੰਨੇ ਵੀ ਦਰਖਤ ਖੜੇ ਸੀ, ਉਹ ਸਾਰੇ ਦਰ- ਦਰਖਤ ਨੇ ਜਿਹੜੇ ਅ, ਜਿਹੜੇ ਪੰਜਾਹ ਪੰਜਾਹ ਸੌ ਸੌ ਸਾਲ ਪੁਰਾਣੇ, ਉਹ ਸਾਰੇ ਦਰ- ਦਰਖਤ ਵੀ ਸੜ ਕੇ ਸੁਆਹ ਹੋ ਗਏ। ਸੋ ਇਹ ਜਿਹੜੀ ਸਾਰੀ ਅਣਗਹਿਲੀ ਹੋਈ, ਇਹ ਅਣਗਹਿਲੀ ਭਾਰਤ ਮਾਲਾ ਪ੍ਰੋਜੈਕਟ ਦੇ ਕੰਮ ਕਰਦੇ ਕਾਮਿਆਂ ਤੋਂ ਹੋਈ, ਔਰ ਉਹਨਾਂ ਦੀ ਅਣਗਹਿਲੀ ਦੇ ਕਾਰਨ ਐਡਾ ਵੱਡਾ ਨੁਕਸਾਨ ਜਿਹੜਾ ਕਿਸਾਨਾਂ ਨੂੰ ਝੱਲਣਾ ਪਿਆ। ਔਰ ਖਾਸ ਤੌਰ ਤੇ ਅਸੀਂ ਅੱਗੇ ਜਾ ਕੇ ਦੇਖ ਕੇ ਆਏ ਹਾਂ, ਪਿੰਡ ਨਬੀਪੁਰ ਦੇ ਵਿੱਚ ਵੀ ਜਾ ਕੇ ਪਿੰ- ਜਿਹੜੀ ਅੱਗ ਹੈ ਬਲਣ ਲੱਗੀ ਸੀ, ਉੱਥੇ ਦੇ ਲੋਕਾਂ ਨੇ ਇਕੱਠੇ ਹੋ ਕੇ ਅੱਗ ਨੂੰ ਰੋਕਿਆ, ਨਹੀਂ ਤਾਂ ਪਿੰਡ ਵੀ ਸੜ ਕੇ ਸੁਆਹ ਹੋ ਜਾਂਦਾ ਜਿਵੇਂ ਅੱਗ ਇੰਨੀ ਤੇਜ਼ੀ ਨਾਲ ਅੱਗ ਵਧੀ। ਸੋ ਅਸੀਂ ਅੱਜ ਜਿਹੜੀ ਅੱਜ ਇੱਥੇ ਕਿਸਾਨ ਸਾਰੇ ਇਕੱਠੇ ਹੋਏ ਆ, ਕੱਲ ਸ਼ਾਮ ਨੂੰ ਇੱਥੇ ਸਮੇਂ ਇੱਥੇ ਅੱਗ ਲੱਗੀ, ਪਰ ਅੱਜ ਤੱਕ ਤੁਸੀਂ ਦੇਖੋ ਵੀ ਤਕਰੀਬਨ ਸੋਲਾਂ ਘੰਟੇ ਦਾ ਸਮਾਂ ਬੀਤ ਚੁੱਕਿਆ, ਨਾ ਇੱਥੇ ਕੋਈ ਡਿਪਟੀ ਕਮਿਸ਼ਨਰ ਆਇਆ, ਨਾ ਕੋਈ ਇੱਥੇ ਤਹਿਸੀਲਦਾਰ ਆਇਆ, ਨਾ ਕੋਈ ਐਸਡੀਐਮ ਆਇਆ, ਨਾ ਕੋਈ ਐਸਐਚਓ ਆਇਆ, ਨਾ ਕੋਈ ਡੀਐਸਪੀ ਆਇਆ। ਔਰ ਐਡਾ ਵੱਡਾ ਨੁਕਸਾਨ ਹੋ ਗਿਆ ਜਿਹੜਾ ਕਿ ਅਣਗਹਿਲੀ ਦੇ ਕਾਰਨ ਹੋਇਆ, ਔਰ ਇੱਥੇ ਕੋਈ ਪ੍ਰਸ਼ਾਸਨਿਕ ਅਧਿਕਾਰੀ, ਕੋਈ ਸਰਕਾਰ ਦਾ ਨੁਮਾਇੰਦਾ ਇੱਥੇ ਆ ਕੇ ਇਹ ਕਿਸਾਨਾਂ ਦੀ ਸਾਰ ਲੈਣ ਨਹੀਂ ਪਹੁੰਚਿਆ। ਸੋ ਅਸੀਂ ਅੱਜ ਵੀ ਪ੍ਰਸ਼ਾਸਨ ਤੋਂ ਜਿੱਥੇ ਮੰਗ ਕਰਦੇ ਹਾਂ ਕਿ ਇਮੀਡੀਏਟ ਜਿਹਦੀ ਅਣਗਹਿਲੀ ਦੇ ਨਾਲ ਇਹ ਨੁਕਸਾਨ ਹੋਇਆ, ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਉਹ ਤੋਂ ਕਾਰਵਾਈ ਕਰਕੇ ਜਿੰਨੇ ਕਿਸਾਨਾਂ ਦਾ ਨੁਕਸਾਨ ਹੋਇਆ, ਇਹ ਸਾਰੇ ਕਿਸਾਨਾਂ ਦੀ ਉਸ ਠੇਕੇਦਾਰ ਤੋਂ ਸਾਰੀ ਭਰਪਾਈ ਹੋਣੀ ਚਾਹੀਦੀ ਹੈ, ਤਾਂ ਕਿ ਜਿਹੜੀ ਇਹ ਕਿਸਾਨਾਂ ਨੂੰ ਕੁਛ ਮਾੜੀ ਮੋਟੀ ਰਾਹਤ ਮਿਲ ਸਕੇ। ਨਹੀਂ ਅੱਜ ਜਿਹੜੇ ਕਿਸਾਨ ਨੇ ਇਹ ਆਪਣੇ ਪਸ਼ੂਆਂ ਦੇ ਹਰੇ ਚਾਰੇ ਤੋਂ ਵੀ ਅਸਮਰਥ ਹੋ ਗਏ। ਇਹਨਾਂ ਕੋਲ ਅੱਜ ਤੂੜੀ ਜਿਹੜੀ ਬਣਾਉਣ ਦਾ ਵੀ ਅ, ਕੋਈ ਸਾਧਨ ਨਹੀਂ ਰਿਹਾ, ਜਦੋਂ ਇਹਨਾਂ ਦੇ ਖੇਤਾਂ ਦੇ ਵਿੱਚ ਜਿਹੜੇ ਇਹਨਾਂ ਦੇ ਨਾੜ ਆ ਉਹ ਵੀ ਫੁੱਕ ਗਿਆ। ਸੋ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਤੁਰੰਤ ਜਿਹੜੀ ਜਿਹਦੀ ਅਣਗਹਿਲੀ ਉਹਦੇ ਖਿਲਾਫ ਕਾਰ- ਕਾਰਵਾਈ ਕੀਤੀ ਜਾਵੇ, ਔਰ ਜਿੰਨੀ ਕਿਸਾਨਾਂ ਦੀ ਨੁਕਸਾਨ ਹੋਇਆ ਸਾਰੇ ਕਿਸਾਨਾਂ ਦੀ ਜਿਹੜੀ ਹੈ ਉਹ ਭਰਪਾਈ ਕਰਵਾਈ ਜਾਵੇ, ਇਹ ਸਾਡੀ ਮੰਗ ਹੈ।
ਮੈਂ- ਮੇਰਾ ਪਿੰਡ ਆਦਮਪੁਰ, ਮੈਂ ਗੁਰਮੁਖ ਸਿੰਘ ਬੋਲ ਰਿਹਾ ਜੀ। ਆਪਣੇ ਚਾਰ ਏਕੜ ਕਰਚੇ ਜਲ ਗਈ ਤੇ ਇੱਕ ਏਕੜ ਕਣਕ ਸੀ, ਤੇ ਨਾ ਕੋਈ ਪਾਣੀ ਦਾ ਪ੍ਰਬੰਧ ਸੀਗਾ ਜੀ। ਉਰੇ ਪੁਲ ਤੇ ਵੈਲਡਿੰਗ ਵੁਲਡਿੰਗ ਕਰ ਰਹੇ ਸੀ ਜੀ ਵਰਕਰ, ਭਾਰਤਮਾਲਾ ਰੋਡ ਤੇ ਲੱਗੇ ਹੋਏ ਨੇ ਜੀ। ਇੱਥੋਂ ਅੱਗ ਸ਼ੁਰੂ ਹੋਈ ਆ ਤੇ ਆਪਣੇ ਸਾਰੇ ਇਲਾਕੇ 'ਚ ਅੱਗ ਫੈਲ ਗਈ ਜੀ, ਬਹੁਤ ਨੁਕਸਾਨ ਹੋਇਆ ਤੇ ਆਪਾਂ ਨੂੰ ਭਰਪਾਈ ਚਾਹੀਦੀ ਹੈ ਜੀ ਇਸ ਦੀ।
ਮੇਰਾ ਨਾਮ ਲਖਵਿੰਦਰ ਸਿੰਘ ਜੀ। ਮੈਂ ਉਰੇ ਠੇਕੇ 'ਤੇ ਵਾਹੀ ਕਰਦਾ ਜੀ। ਮੇਰਾ ਕਣਕ ਦਾ ਨੁਕਸਾਨ ਹੋਇਆ, ਜਿਹਦੇ ਕਰਕੇ ਭਰਪਾਈ ਮਿਲਣੀ ਚਾਹੀਦੀ ਮੈਨੂੰ ਅਤੇ ਉਰੇ ਫਾਇਰ ਬ੍ਰਿਗੇਡ ਜ਼ਰੂਰ ਹੋਣੀ ਚਾਹੀਦੀ ਹੈ। ਉਰੇ ਨੇੜੇ ਤੇੜੇ ਹੈ ਨਹੀਂ ਅਤੇ ਨਾ ਉਰੇ ਸਮੇਂ ਸਿਰ ਪਹੁੰਚਦੀਆਂ ਨੇ। ਉਰੇ ਪਾਣੀ ਦੀ ਦਿੱਕਤ ਬਹੁਤ ਹੈ ਜੀ। ਪਾਣੀ ਵਾਸਤੇ ਦੁਬਾਰੇ ਸਰਹੰਦ ਗੱਡੀਆਂ ਗਈਆਂ ਨੇ ਉਰੇ ਤੋਂ ਭਰਨ ਵਾਸਤੇ।
ਅੱਜ ਅਸੀਂ ਇੱਥੇ ਸਾਡੇ ਅ, ਫਤਿਹਗੜ੍ਹ ਸਾਹਿਬ ਦੇ ਨਾਲ ਲੱਗਦੇ ਇਲਾਕੇ ਦੇ ਵਿੱਚ ਆਦਮਪੁਰ ਪਿੰਡ ਦੇ ਨਾਲ ਜਿਹੜੇ ਰਕਬੇ ਦੇ ਵਿੱਚ ਇੱਕ ਭਾਰਤਮਾਲਾ ਪ੍ਰੋਜੈਕਟ ਆ ਜਿਹੜਾ ਉਹ ਨਿਕਲ ਰਿਹਾ, ਔਰ ਉੱਥੇ ਜਿਹੜੇ ਕੰਮਕਾਰ ਕਰਦੇ ਕਾਮਿਆਂ ਤੋਂ ਗਲ ਜਿਹੜੀ ਇੱਥੇ ਵੈਲਡਿੰਗ ਕਰਦਿਆਂ ਤੋਂ ਇੱਥੇ ਜਿਹੜੀ ਇੱਕ ਅੱਗ ਦੀ ਚੰਗਿਆੜੀ ਨਾਲ ਅੱਗ ਸ਼ੁਰੂ ਹੋਈ, ਜਿਹਦੇ ਨਾਲ ਸਾਡੇ ਇਲਾਕੇ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ। ਖਾਸ ਤੌਰ ਤੇ ਅ, ਇਸ ਪਿੰਡ ਦੇ ਵਿੱਚ ਜਿੱਥੋਂ ਅੱਗ ਸ਼ੁਰੂ ਹੋਈ, ਜਿੱਥੇ ਦੋ ਕਿਸਾਨਾਂ ਦੀ ਕਣਕ ਆ ਜਿਹੜੀ ਉਹ ਜਲ ਕੇ ਸੁਆਹ ਹੋਈ। ਕਿਸ ਇੱਕ ਕਿਸਾਨ ਦਾ ਇੱਕ ਏਕੜ, ਇੱਕ ਦੀ ਪੰਜ ਕਨਾਲ ਹੈ, ਔਰ ਉਹਦੇ ਨਾਲ ਹਜ਼ਾਰਾਂ ਸੈਂਕੜੇ ਏਕੜ ਜਿਹੜੇ ਇੱਥੋਂ ਜਿਹੜੇ ਕਰਚੇ ਜਿਨ੍ਹਾਂ ਦੀ ਅਜੇ ਤੂੜੀ ਬਣਨੀ ਸੀ, ਉਹ ਜਿਹੜੇ ਨੁਕਸਾਨੇ ਗਏ, ਉਹ ਸੜ ਕੇ ਸੁਆਹ ਹੋ ਗਏ। ਔਰ ਜਿਹੜੇ ਕਿਸਾਨਾਂ ਦੇ ਵਿੱਚ ਟਰੈਕਟਰ, ਤੂੜੀ ਵਾਲੀਆਂ ਮਸ਼ੀਨਾਂ ਜਾਂ ਕੰਬਾਈਨਾਂ ਚੱਲਦੀਆਂ ਸੀ, ਉਹਨਾਂ ਨੇ ਭਜਾ ਕੇ ਵਿੱਚੋਂ ਕੱਢੀਆਂ। ਔਰ ਇਹਦੇ ਨਾਲ ਲੱਗਦੀ ਜਿਹੜੇ ਸਰਹੰਦ ਨਹਿਰ ਹੈ, ਉਹ ਨਹਿਰ ਦੇ ਨਾਲ ਨਾਲ ਜਿੰਨੇ ਵੀ ਦਰਖਤ ਖੜੇ ਸੀ, ਉਹ ਸਾਰੇ ਦਰ- ਦਰਖਤ ਨੇ ਜਿਹੜੇ ਅ, ਜਿਹੜੇ ਪੰਜਾਹ ਪੰਜਾਹ ਸੌ ਸੌ ਸਾਲ ਪੁਰਾਣੇ, ਉਹ ਸਾਰੇ ਦਰ- ਦਰਖਤ ਵੀ ਸੜ ਕੇ ਸੁਆਹ ਹੋ ਗਏ। ਸੋ ਇਹ ਜਿਹੜੀ ਸਾਰੀ ਅਣਗਹਿਲੀ ਹੋਈ, ਇਹ ਅਣਗਹਿਲੀ ਭਾਰਤ ਮਾਲਾ ਪ੍ਰੋਜੈਕਟ ਦੇ ਕੰਮ ਕਰਦੇ ਕਾਮਿਆਂ ਤੋਂ ਹੋਈ, ਔਰ ਉਹਨਾਂ ਦੀ ਅਣਗਹਿਲੀ ਦੇ ਕਾਰਨ ਐਡਾ ਵੱਡਾ ਨੁਕਸਾਨ ਜਿਹੜਾ ਕਿਸਾਨਾਂ ਨੂੰ ਝੱਲਣਾ ਪਿਆ। ਔਰ ਖਾਸ ਤੌਰ ਤੇ ਅਸੀਂ ਅੱਗੇ ਜਾ ਕੇ ਦੇਖ ਕੇ ਆਏ ਹਾਂ, ਪਿੰਡ ਨਬੀਪੁਰ ਦੇ ਵਿੱਚ ਵੀ ਜਾ ਕੇ ਪਿੰ- ਜਿਹੜੀ ਅੱਗ ਹੈ ਬਲਣ ਲੱਗੀ ਸੀ, ਉੱਥੇ ਦੇ ਲੋਕਾਂ ਨੇ ਇਕੱਠੇ ਹੋ ਕੇ ਅੱਗ ਨੂੰ ਰੋਕਿਆ, ਨਹੀਂ ਤਾਂ ਪਿੰਡ ਵੀ ਸੜ ਕੇ ਸੁਆਹ ਹੋ ਜਾਂਦਾ ਜਿਵੇਂ ਅੱਗ ਇੰਨੀ ਤੇਜ਼ੀ ਨਾਲ ਅੱਗ ਵਧੀ। ਸੋ ਅਸੀਂ ਅੱਜ ਜਿਹੜੀ ਅੱਜ ਇੱਥੇ ਕਿਸਾਨ ਸਾਰੇ ਇਕੱਠੇ ਹੋਏ ਆ, ਕੱਲ ਸ਼ਾਮ ਨੂੰ ਇੱਥੇ ਸਮੇਂ ਇੱਥੇ ਅੱਗ ਲੱਗੀ, ਪਰ ਅੱਜ ਤੱਕ ਤੁਸੀਂ ਦੇਖੋ ਵੀ ਤਕਰੀਬਨ ਸੋਲਾਂ ਘੰਟੇ ਦਾ ਸਮਾਂ ਬੀਤ ਚੁੱਕਿਆ, ਨਾ ਇੱਥੇ ਕੋਈ ਡਿਪਟੀ ਕਮਿਸ਼ਨਰ ਆਇਆ, ਨਾ ਕੋਈ ਇੱਥੇ ਤਹਿਸੀਲਦਾਰ ਆਇਆ, ਨਾ ਕੋਈ ਐਸਡੀਐਮ ਆਇਆ, ਨਾ ਕੋਈ ਐਸਐਚਓ ਆਇਆ, ਨਾ ਕੋਈ ਡੀਐਸਪੀ ਆਇਆ। ਔਰ ਐਡਾ ਵੱਡਾ ਨੁਕਸਾਨ ਹੋ ਗਿਆ ਜਿਹੜਾ ਕਿ ਅਣਗਹਿਲੀ ਦੇ ਕਾਰਨ ਹੋਇਆ, ਔਰ ਇੱਥੇ ਕੋਈ ਪ੍ਰਸ਼ਾਸਨਿਕ ਅਧਿਕਾਰੀ, ਕੋਈ ਸਰਕਾਰ ਦਾ ਨੁਮਾਇੰਦਾ ਇੱਥੇ ਆ ਕੇ ਇਹ ਕਿਸਾਨਾਂ ਦੀ ਸਾਰ ਲੈਣ ਨਹੀਂ ਪਹੁੰਚਿਆ। ਸੋ ਅਸੀਂ ਅੱਜ ਵੀ ਪ੍ਰਸ਼ਾਸਨ ਤੋਂ ਜਿੱਥੇ ਮੰਗ ਕਰਦੇ ਹਾਂ ਕਿ ਇਮੀਡੀਏਟ ਜਿਹਦੀ ਅਣਗਹਿਲੀ ਦੇ ਨਾਲ ਇਹ ਨੁਕਸਾਨ ਹੋਇਆ, ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਉਹ ਤੋਂ ਕਾਰਵਾਈ ਕਰਕੇ ਜਿੰਨੇ ਕਿਸਾਨਾਂ ਦਾ ਨੁਕਸਾਨ ਹੋਇਆ, ਇਹ ਸਾਰੇ ਕਿਸਾਨਾਂ ਦੀ ਉਸ ਠੇਕੇਦਾਰ ਤੋਂ ਸਾਰੀ ਭਰਪਾਈ ਹੋਣੀ ਚਾਹੀਦੀ ਹੈ ਤਾਂ ਕਿ ਜਿਹੜੀ ਇਹ ਕਿਸਾਨਾਂ ਨੂੰ ਕੁਛ ਮਾੜੀ ਮੋਟੀ ਰਾਹਤ ਮਿਲ ਸਕੇ। ਨਹੀਂ ਅੱਜ ਜਿਹੜੇ ਕਿਸਾਨ ਨੇ ਇਹ ਆਪਣੇ ਪਸ਼ੂਆਂ ਦੇ ਹਰੇ ਚਾਰੇ ਤੋਂ ਵੀ ਅਸਮਰਥ ਹੋ ਗਏ। ਇਹਨਾਂ ਕੋਲ ਅੱਜ ਤੂੜੀ ਜਿਹੜੀ ਬਣਾਉਣ ਦਾ ਵੀ ਕੋਈ ਸਾਧਨ ਨਹੀਂ ਰਿਹਾ, ਜਦੋਂ ਇਹਨਾਂ ਦੇ ਖੇਤਾਂ ਦੇ ਵਿੱਚ ਜਿਹੜੇ ਇਹਨਾਂ ਦੇ ਨਾੜ ਆ ਉਹ ਵੀ ਫੁੱਕ ਗਿਆ। ਸੋ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਤੁਰੰਤ ਜਿਹੜੀ ਜਿਹਦੀ ਅਣਗਹਿਲੀ ਉਹਦੇ ਖਿਲਾਫ ਕਾਰ ਕਾਰਵਾਈ ਕੀਤੀ ਜਾਵੇ ਔਰ ਜਿੰਨੀ ਕਿਸਾਨਾਂ ਦੀ ਨੁਕਸਾਨ ਹੋਇਆ ਸਾਰੇ ਕਿਸਾਨਾਂ ਦੀ ਜਿਹੜੀ ਹੈ ਉਹ ਭਰਪਾਈ ਕਰਵਾਈ ਜਾਵੇ, ਇਹ ਸਾਡੀ ਮੰਗ ਆ।
ਮੈਂ- ਮੇਰਾ ਪਿੰਡ ਆਦਮਪੁਰ, ਮੈਂ ਗੁਰਮੁਖ ਸਿੰਘ ਬੋਲ ਰਿਹਾ ਜੀ। ਆਪਣੇ ਚਾਰ ਏਕੜ ਕਰਚੇ ਜਲ ਗਏ ਤੇ ਇੱਕ ਏਕੜ ਕਣਕ ਸੀ ਤੇ ਨਾ ਕੋਈ ਪਾਣੀ ਦਾ ਪ੍ਰਬੰਧ ਸੀਗਾ ਜੀ। ਉਰੇ ਪੁਲ ਤੇ ਵੈਲਡਿੰਗ ਵੁਲਡਿੰਗ ਕਰ ਰਹੇ ਸੀ ਜੀ ਵਰਕਰ, ਭਾਰਤਮਾਲਾ ਰੋਡ ਤੇ ਲੱਗੇ ਹੋਏ ਨੇ ਜੀ। ਇੱਥੋਂ ਅੱਗ ਸ਼ੁਰੂ ਹੋਈ ਆ ਤੇ ਆਪਣੇ ਸਾਰੇ ਇਲਾਕੇ 'ਚ ਅੱਗ ਫੈਲ ਗਈ ਜੀ, ਬਹੁਤ ਨੁਕਸਾਨ ਹੋਇਆ ਤੇ ਆਪਾਂ ਨੂੰ ਭਰਪਾਈ ਚਾਹੀਦੀ ਹੈ ਜੀ ਇਸ ਦੀ।
ਮੇਰਾ ਨਾਮ ਲਖਵਿੰਦਰ ਸਿੰਘ ਜੀ, ਮੈਂ ਉਰੇ ਠੇਕੇ ਤੇ ਵਾਹੀ ਕਰਦਾ ਜੀ। ਮੇਰਾ ਕਣਕ ਦਾ ਨੁਕਸਾਨ ਹੋਇਆ, ਜਿਹਦੇ ਕਰਕੇ ਭਰਪਾਈ ਮਿਲਣੀ ਚਾਹੀਦੀ ਮੈਨੂੰ ਤੇ ਉਰੇ ਫਾਇਰ ਬ੍ਰਿਗੇਡ ਜ਼ਰੂਰ ਹੋਣੀ ਚਾਹੀਦੀ ਹੈ। ਉਰੇ ਨੇੜੇ ਤੇੜੇ ਹੈ ਨਹੀਂ ਤੇ ਨਾ ਉਰੇ ਸਮੇਂ ਸਿਰ ਪਹੁੰਚਦੀਆਂ ਨੇ। ਉਰੇ ਪਾਣੀ ਦੀ ਦਿੱਕਤ ਬਹੁਤ ਹੈ ਜੀ। ਪਾਣੀ ਵਾਸਤੇ ਦੁਬਾਰੇ ਸਰਹੰਦ ਗੱਡੀਆਂ ਗਈਆਂ ਨੇ ਉਰੇ ਤੋਂ ਭਰਨ ਵਾਸਤੇ।
ਅੱਜ ਅਸੀਂ ਇੱਥੇ ਸਾਡੇ ਫਤਿਹਗੜ੍ਹ ਸਾਹਿਬ ਦੇ ਨਾਲ ਲੱਗਦੇ ਇਲਾਕੇ ਦੇ ਵਿੱਚ ਆਦਮਪੁਰ ਪਿੰਡ ਦੇ ਨਾਲ ਜਿਹੜੇ ਰਕਬੇ ਦੇ ਵਿੱਚ ਇੱਕ ਭਾਰਤਮਾਲਾ ਪ੍ਰੋਜੈਕਟ ਆ ਜਿਹੜਾ ਉਹ ਨਿਕਲ ਰਿਹਾ ਔਰ ਉੱਥੇ ਜਿਹੜੇ ਕੰਮਕਾਰ ਕਰਦੇ ਕਾਮਿਆਂ ਤੋਂ ਗਲ ਜਿਹੜੀ ਇੱਥੇ ਵੈਲਡਿੰਗ ਕਰਦਿਆਂ ਤੋਂ ਇੱਥੇ ਜਿਹੜੀ ਇੱਕ ਅੱਗ ਦੀ ਚੰਗਿਆੜੀ ਨਾਲ ਅੱਗ ਸ਼ੁਰੂ ਹੋਈ, ਜਿਹਦੇ ਨਾਲ ਸਾਡੇ ਇਲਾਕੇ ਦੇ।